ਪਿਆਰੇ ਦੋਸਤੋ, ਅੱਜ ਜਿਹੜੀ ਪੰਜਾਬ ਰਾਜ ਬਿਜਲੀ ਬੋਰਡ ਵੱਲੋਂ ਅਪਡੇਟ ਜਿਹੜੀ ਹੈ ਸਾਨੂੰ ਮਿਲੀ ਹੈ, ਉਹ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਹਾਂ, ਕਿਉਂਕਿ ਅਸੀਂ ਨਿਤ ਦਿਨ ਤੁਹਾਡੇ ਨਾਲ ਪੰਜਾਬ ਸਰਕਾਰ ਵੱਲੋਂ ਜਾਂ ਬਿਜਲੀ ਬੋਰਡ ਵੱਲੋਂ ਜਾਂ ਫਿਰ ਰਾਜਸਥਾਨ ਡਿਪਾਰਟਮੈਂਟ ਵੱਲੋਂ ਕੋਈ ਵੀ ਜਿਹੜੀ ਨਵੀਂ ਅਪਡੇਟ ਆਉਂਦੀ ਹੈ, ਉਹ ਤੁਹਾਡੇ ਨਾਲ ਅਸੀਂ ਨਿਤ ਦਿਨ ਵੀਡੀਓ ਦੇ ਰੂਪ ਵਿੱਚ ਸਾਂਝੀ ਕਰਦੇ ਹਾਂ। ਸੋ ਦੋਸਤੋ, ਅੱਜ ਜਿਹੜੀ ਅਪਡੇਟ ਤੁਹਾਡੇ ਨਾਲ ਅਸੀਂ ਸਾਂਝੀ ਕਰਨ ਜਾ ਰਹੇ ਹਾਂ, ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਜਿਵੇਂ ਕਿ ਬਹੁਤ ਸਾਰੇ ਘਰਾਂ ਦੇ ਵਿੱਚ ਜਿਹੜੇ ਨੇ ਉਹ ਦੋ ਦੋ ਤਿੰਨ ਤਿੰਨ ਮੀਟਰ ਲੱਗੇ ਹੋਏ ਨੇ। ਉਹ ਕਿਵੇਂ ਲੱਗੇ ਹੋਏ ਨੇ? ਜਿਵੇਂ ਪਹਿਲਾਂ ਕਿਸੇ ਦਾ ਮੀਟਰ ਜਿਹੜਾ ਉਹ ਦਾਦੇ ਦੇ ਨਾਮ ਤੇ ਚੱਲ ਰਿਹਾ ਸੀ ਤੇ ਉਸ ਤੋਂ ਬਾਅਦ ਉਸਦੇ ਪਿਤਾ ਦੇ ਨਾਮ ਤੇ, ਫਿਰ ਉਸਨੇ ਆਪਣੇ ਪੁੱਤਰ ਦੇ ਨਾਮ ਤੇ ਜਿਹੜਾ ਇੱਕ ਮੀਟਰ ਲਗਵਾ ਲਿਆ। ਜਿਹੜੇ ਉਸਦੇ ਦਾਦੇ ਦੀ ਡੈਥ ਹੋ ਚੁੱਕੀ ਹੈ ਜਾਂ ਫਿਰ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਤੇ ਉਹ ਮੀਟਰ ਜਿਹੜਾ ਉਵੇਂ ਹੀ ਉਹਨਾਂ ਦੇ ਨਾਂ ਤੇ ਚੱਲ ਰਿਹਾ ਹੈ। ਉਹਨਾਂ ਦੇ ਪਰਿਵਾਰ ਨੇ ਉਹ ਮੀਟਰ ਜਿਹੜਾ ਆਪਣੇ ਨਾਂ ਹਾਲੇ ਤੱਕ ਨਹੀਂ ਕਰਵਾਇਆ, ਜਾਂ ਫਿਰ ਉਹ ਮੀਟਰ ਹਾਲੇ ਤੱਕ ਉਸ ਪਰਿਵਾਰ ਨੇ ਬਿਜਲੀ ਬੋਰਡ ਦੇ ਵਿੱਚ ਜਮ੍ਹਾਂ ਨਹੀਂ ਕਰਵਾਇਆ। ਸੋ ਜਿਹੜੇ ਵੀ ਇਹੋ ਜਿਹੇ ਪਰਿਵਾਰ ਨੇ ਜਿਨ੍ਹਾਂ ਦੇ ਪੁਰਾਣੇ ਮੀਟਰ ਚੱਲ ਰਹੇ ਨੇ, ਉਹ ਆਪਣਾ ਅੱਜ ਹੀ ਮੀਟਰ ਜਿਹੜਾ ਬਿਜਲੀ ਬੋਰਡ ਨੂੰ ਜਮ੍ਹਾਂ ਕਰਵਾ ਦੇਣ ਤੇ ਆਪਣਾ ਜਿਹੜਾ ਨਵਾਂ ਕਨੈਕਸ਼ਨ ਹੈ ਉਹ ਜਾਰੀ ਕਰਵਾ ਕੇ ਆਪਣੇ ਘਰ ਨਵਾਂ ਮੀਟਰ ਲਗਵਾ ਲੈਣ। ਨਹੀਂ ਤਾਂ ਜੇਕਰ ਬਿਜਲੀ ਬੋਰਡ ਨੇ ਚੈੱਕ ਕਰ ਲਿਆ ਜਾਂ ਕਰਮਚਾਰੀ ਤੁਹਾਡੇ ਘਰ ਤੱਕ ਪਹੁੰਚ ਗਏ, ਤਾਂ ਤੁਹਾਨੂੰ ਚੰਗਾ ਖਾਸਾ ਜਿਹੜਾ ਜੁਰਮਾਨਾ ਵੀ ਪੈ ਸਕਦਾ ਹੈ। ਸੋ ਗੱਲ ਜਿਹੜੀ ਦੂਜੀ ਉਹ ਇਹ ਸੀ ਕਿ ਬਿਜਲੀ ਬੋਰਡ ਦੀ ਜਦੋਂ ਛੇ ਸੌ ਯੂਨਿਟ ਬਿਜਲੀ ਸਾਨੂੰ ਫ੍ਰੀ ਮਿਲੀ ਹੈ, ਸੁਵਿਧਾ ਜਿਹੜੀ ਹੈ, ਜੇ ਛੇ ਮਹੀਨੇ ਤੋਂ ਲੈ ਕੇ ਇੱਕ ਸਾਲ ਦੇ ਸਮਾਂ ਜਿਹੜਾ ਉਹ ਲੰਘ ਚੁੱਕਿਆ ਇਸ ਸੁਵਿਧਾ ਨੂੰ ਸਾਨੂੰ ਪ੍ਰਾਪਤ ਕਰਦੇ ਹੋਏ, ਜਿਹੜੀ ਇਹ ਛੇ ਮਹੀਨੇ ਤੋਂ ਲੈ ਕੇ ਇੱਕ ਸਾਲ ਦੇ ਸਮੇਂ ਤੋਂ ਸਾਨੂੰ ਨਿੱਤ ਦਿਨ ਮਿਲਦੀ ਆ ਰਹੀ ਹੈ। ਇਹਦੇ ਵਿੱਚ ਜਿਹੜਾ ਸਾਨੂੰ ਸਰਕਾਰ ਵੱਲੋਂ ਸ਼ਰਤਾਂ ਕੁਝ ਰੱਖੀਆਂ ਗਈਆਂ ਸਨ। ਪਹਿਲੀ ਸ਼ਰਤ ਸੀ ਕਿ ਘਰ ਦੇ ਵਿੱਚ ਇੱਕ ਮੀਟਰ ਹੀ ਹੋਵੇਗਾ ਤੇ ਦੂਜੀ ਸ਼ਰਤ ਸੀ ਕਿ ਘਰ ਦਾ ਲੋਡ ਜਿਹੜਾ ਉਹ ਮੀਟਰ ਦੇ ਲੋਡ ਦੇ ਮੁਤਾਬਕ ਸਹੀ ਹੋਣਾ ਚਾਹੀਦਾ ਹੈ। ਇਹ ਨਾ ਹੋਵੇ ਕਿ ਮੀਟਰ ਦਾ ਲੋਡ ਤੁਹਾਡਾ ਇੱਕ ਕਿਲੋਵਾਟ ਦੱਸ ਰਿਹਾ ਤੇ ਤੁਹਾਡੇ ਘਰ ਦੇ ਵਿੱਚ ਦੋ ਕਿਲੋਵਾਟ, ਢਾਈ ਕਿਲੋਵਾਟ ਜਾਂ ਤਿੰਨ ਕਿਲੋਵਾਟ ਤੱਕ ਦਾ ਲੋਡ ਜਿਹੜਾ ਉਹ ਚੱਲ ਰਿਹਾ। ਤੀਜੀ ਸ਼ਰਤ ਜਿਹੜੀ ਸੀ ਕਿ ਘਰ ਦੇ ਲੋਡ ਦੇ ਉੱਤੇ ਕੋਈ ਵੀ ਕਮਰਸ਼ੀਅਲ ਦੁਕਾਨ, ਵਪਾਰ।
ਜਾਂ ਕੋਈ ਹੋਰ ਧੰਦਾ ਜਿਹੜਾ ਉਹ ਘਰ ਦੇ ਮੀਟਰ ਦੇ ਉੱਤੇ ਨਹੀਂ ਚੱਲੇਗਾ, ਕਿਉਂਕਿ ਕਰਮਚਾਰੀ ਜਿਹੜੇ ਨੇ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਸਪਲਾਈ ਠੀਕ ਕਰਦੇ ਨੇ। ਪਿੰਡ ਦੇ ਵਿੱਚ ਜਿਹੜੇ ਵੀ ਬਿਜਲੀ ਬੋਰਡ ਦੇ ਕਰਮਚਾਰੀ ਰਹਿੰਦੇ ਨੇ, ਘੁੰਮਦੇ ਨੇ, ਉਹ ਲੋਕਾਂ ਦੀਆਂ ਕੰਪਲੇਂਟਾਂ ਕਰਦੇ ਨੇ। ਕਿਤੇ ਕੋਈ ਬਿਜਲੀ ਖਰਾਬ ਹੁੰਦੀ ਹੈ ਤਾਂ ਉਹਨੂੰ ਠੀਕ ਕਰਦੇ ਨੇ। ਕੋਈ ਸਪਲਾਈ ਕਿਤੇ ਨਹੀਂ ਆਉਂਦੀ ਤਾਂ ਉਹ ਜਿਹੜੇ ਉਹ ਘੁੰਮ ਫਿਰ ਕੇ ਇਸ ਨੂੰ ਠੀਕ ਕਰਦੇ ਨੇ। ਉਹ ਕਰਮਚਾਰੀ ਜਿਹੜੇ ਨੇ ਅੱਗੇ ਰਿਪੋਰਟਾਂ ਦਿੰਦੇ ਨੇ ਗੌਰਮੈਂਟ ਨੂੰ ਕਿ ਪਿੰਡਾਂ ਦੇ ਲੋਕ ਕਿਵੇਂ ਜਿਹੜਾ ਉਹ ਬਿਜਲੀ ਬੋਰਡ ਦਾ ਨਜਾਇਜ਼ ਫਾਇਦਾ ਚੁੱਕ ਰਹੇ ਨੇ। ਉਹਨਾਂ ਨੇ ਅਕਸਰ ਦੇਖਿਆ ਕਿ ਪਿੰਡਾਂ ਦੇ ਵਿੱਚ ਜਿਹੜੀਆਂ ਵੀ ਦੁਕਾਨਾਂ ਬਣੀਆਂ ਹੋਈਆਂ ਨੇ, ਜਿਹੜੇ ਬਹੁਤ ਸਾਰੇ ਮਕਾਨ ਮਾਲਕ ਨੇ, ਉਹਨਾਂ ਨੇ ਕਿਰਾਏ ਤੇ ਆਪਣੀਆਂ ਦੁਕਾਨਾਂ ਦਿੱਤੀਆਂ ਹੋਈਆਂ ਨੇ। ਦੁਕਾਨਾਂ ਤਾਂ ਦਿੱਤੀਆਂ ਹੋਈਆਂ ਨੇ, ਪਰ ਦੁਕਾਨਾਂ ਦੇ ਉੱਤੇ ਮੀਟਰ ਜਿਹੜਾ ਕਨੈਕਸ਼ਨ ਹੈ ਉਹ ਨਹੀਂ ਲਗਵਾਇਆ, ਕਿਉਂਕਿ ਉਹ ਛੇ ਸੌ ਯੂਨਿਟ ਬਿਜਲੀ ਦਾ ਲਾਭ ਜਿਹੜਾ ਉਹ ਲੈ ਰਹੇ ਨੇ। ਛੇ ਸੌ ਯੂਨਿਟ ਬਿਜਲੀ ਦਾ ਲਾਭ ਜਿਹੜਾ ਉਹ ਆਪ ਤਾਂ ਲੈ ਹੀ ਰਹੇ ਨੇ, ਨਾਲ ਹੀ ਆਪਣੇ ਘਰ ਦੀ ਸਪਲਾਈ ਦੇ ਉੱਤੇ ਦੁਕਾਨਾਂ ਦੀ ਸਪਲਾਈ ਵੀ ਚਲਾ ਰਹੇ ਨੇ, ਕਿਉਂਕਿ ਗੌਰਮੈਂਟ ਹੈ ਉਹਦੇ ਕੋਲ ਜਿਹੜਾ ਸਾਰੀਆਂ ਅਪਡੇਟਾਂ ਪਹੁੰਚ ਜਾਂਦੀਆਂ ਨੇ। ਅਸੀਂ ਕਿੰਨੇ ਵੀ ਚਲਾਕ ਕਿਉਂ ਨਾ ਬਣੀਏ, ਗੌਰਮੈਂਟ ਕੋਲ ਸਾਡਾ ਸਾਰਾ ਡਾਟਾ ਜਿਹੜਾ ਉਹ ਪਹੁੰਚ ਜਾਂਦਾ ਹੈ। ਕਿਹੜਾ ਕੀ ਕਰ ਰਿਹਾ ਗੌਰਮੈਂਟ ਨੂੰ ਸਭ ਕੁਝ ਪਤਾ ਹੈ। ਇਸ ਕਰਕੇ ਇਹਦਾ ਨਾਂ ਹੀ ਗੌਰਮੈਂਟ ਰੱਖਿਆ ਗਿਆ ਹੈ। ਜੇ ਗੌਰ ਕਰ ਲਵੇ ਤਾਂ ਮਿੰਟ 'ਚ ਕਰ ਲੈਂਦੀ ਹੈ, ਜੇ ਚੱਲਦਾ ਰਹੇ ਤਾਂ ਸਾਲੋ ਸਾਲ ਜਿਹੜਾ ਇੱਦਾਂ ਹੀ ਚੱਲਦਾ ਰਹਿੰਦਾ ਹੈ। ਸੋ ਇਹ ਜਿਹੜੀਆਂ ਰਿਪੋਰਟਾਂ ਬਿਜਲੀ ਬੋਰਡ ਨੂੰ ਬਹੁਤ ਸਾਰੀਆਂ ਮਿਲ ਰਹੀਆਂ ਨੇ ਕਿ ਹੁਣ ਜਿਨ੍ਹਾਂ ਘਰਾਂ ਨੇ ਆਪਣੀਆਂ ਦੁਕਾਨਾਂ ਆਪਣੇ ਘਰ ਦੇ ਲੋਡ ਉੱਤੇ ਚਲਾ ਰੱਖੀਆਂ ਨੇ, ਕਿਰਾਏ 'ਤੇ ਦੁਕਾਨਾਂ ਦੇ ਰੱਖੀਆਂ ਨੇ, ਭਾਵ ਕਿ ਕਮਾਈ ਦਾ ਸਾਧਨ ਜਿਹੜਾ ਉਹ ਅਪਣਾਇਆ ਹੋਇਆ। ਹੁਣ ਉਹਨਾਂ ਨੂੰ ਇਹ ਫ੍ਰੀ ਬਿਜਲੀ ਦੀ ਸੁਵਿਧਾ ਜਿਹੜੀ ਛੇ ਸੌ ਯੂਨਿਟ ਦੀ ਹੈ ਮਿਲਣੀ ਬੰਦ ਹੋ ਸਕਦੀ ਹੈ। ਜੇਕਰ ਕੱਲ੍ਹ ਨੂੰ ਚੈਕਿੰਗ ਹੋ ਜਾਂਦੀ ਹੈ ਤਾਂ ਉਹਨਾਂ ਨੂੰ ਜਦੋਂ ਤੋਂ ਦੁਕਾਨਾਂ ਇਹ ਬਣਾਈਆਂ ਗਈਆਂ ਨੇ ਉਦੋਂ ਤੋਂ ਲੈ ਕੇ ਅੱਜ ਤੱਕ ਦਾ ਜਿਹੜਾ ਉਹ ਹਿਸਾਬ ਦੇ ਨਾਲ ਜੁਰਮਾਨਾ ਜਿਹੜਾ ਉਹ ਬਿਜਲੀ ਬੋਰਡ ਲਗਾ ਸਕਦਾ ਹੈ। ਜੇਕਰ ਬਿਜਲੀ ਬੋਰਡ ਕਰਮਚਾਰੀ ਆ ਕੇ ਤੁਹਾਡਾ ਲੋਡ ਚੈੱਕ ਕਰ ਲੈਂਦੇ ਨੇ ਜਾਂ ਤੁਹਾਡੇ ਕਨੈਕਸ਼ਨ ਚੈੱਕ ਕਰ ਲੈਂਦੇ ਨੇ, ਤੁਸੀਂ ਵਪਾਰਕ ਵਰਤੋਂ ਘਰ ਦੇ ਲੋਡ ਦੇ ਉੱਤੇ ਚਲਾਈ ਹੋਈ ਹੈ ਤਾਂ ਤੁਸੀਂ ਨਹੀਂ ਬਚ ਸਕਦੇ, ਤੁਹਾਨੂੰ ਜੁਰਮਾਨਾ ਹਰ ਹਾਲਤ ਦੇ ਵਿੱਚ ਪੈਣਾ ਹੀ ਪੈਣਾ ਹੈ ਤੇ ਜੁਰਮਾਨਾ ਪੈਣਾ ਵੀ ਇੰਨਾ ਜ਼ਿਆਦਾ ਕਿ ਤੁਸੀਂ ਭੁਗਤਣਾ ਵੀ ਪਸੰਦ ਨਹੀਂ ਕਰੋਗੇ। ਹੁਣ ਤੁਸੀਂ ਸਰਕਾਰ ਦੀ ਮਦਦ ਕਰਨੀ ਹੈ, ਕਿਵੇਂ ਕਰਨੀ ਹੈ? ਜੇਕਰ ਤੁਸੀਂ ਨਵਾਂ ਕਨੈਕਸ਼ਨ ਲਗਵਾ ਲੈਂਦੇ ਹੋ। ਪਰ ਜੇਕਰ ਤੁਸੀਂ ਹੁਣ ਸਰਕਾਰ ਦੀ ਮਦਦ ਕਰ ਨਹੀਂ ਰਹੇ ਤਾਂ ਤੁਸੀਂ ਬੇਲੋੜੀ ਬਿਜਲੀ ਦੀ ਵਰਤੋਂ ਕਰ ਰਹੇ ਹੋ, ਗੈਰ ਕਾਨੂੰਨੀ ਤੌਰ 'ਤੇ ਵਪਾਰ ਚਲਾ ਰਹੇ ਹੋ, ਕਮਾਈ ਦੇ ਸਾਧਨ ਜਿਹੜੇ ਗੈਰ ਕਾਨੂੰਨੀ ਤੌਰ 'ਤੇ ਚਲਾ ਰਹੇ ਹੋ, ਤਾਂ ਫਿਰ ਗੌਰਮੈਂਟ ਨੇ ਜਿਹੜਾ ਆਪਣਾ ਰੰਗ ਦਿਖਾ ਦਿੱਤਾ ਤਾਂ ਫਿਰ ਤੁਸੀਂ ਕਹਿਣਾ ਕਿ ਸਾਡੇ ਨਾਲ ਨਜਾਇਜ਼ ਹੋ ਗਈ।
ਹੁਣ ਤੁਸੀਂ ਇਹ ਕੰਮ ਜ਼ਰੂਰ ਕਰੋ, ਜਿਨ੍ਹਾਂ ਦੇ ਘਰ ਦੇ ਵਿੱਚ ਦਾਦੇ ਦਾਦੀ ਦੇ ਨਾਮ ਤੇ ਮੀਟਰ ਲੱਗੇ ਹੋਏ ਨੇ, ਦਾਦਾ ਦਾਦੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹ ਇਹ ਮੀਟਰ ਜਿਹੜੇ ਨੇ ਪਟਵਾ ਕੇ ਗੌਰਮੈਂਟ ਦੇ ਜਿਹੜੇ ਬਿਜਲੀ ਬੋਰਡ ਦੇ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾ ਦੇਣ ਤੇ ਆਪਣਾ ਹੀ ਕਨੈਕਸ਼ਨ ਜਿਹੜਾ ਉਹ ਨਵੇਂ ਅਪਲਾਈ ਕਰ ਦੇਣ, ਤਾਂ ਹੀ ਤੁਸੀਂ ਜਿਹੜਾ ਇਹ ਜੁਰਮਾਨੇ ਤੋਂ ਬਚੋਗੇ, ਨਹੀਂ ਤਾਂ ਜੁਰਮਾਨਾ ਤੁਹਾਨੂੰ ਪਵੇਗਾ ਹੀ ਪਵੇਗਾ। ਨਾਲ ਜਿਹੜਾ ਛੇ ਸੌ ਯੂਨਿਟ ਬਿਜਲੀ ਫ੍ਰੀ ਦਾ ਲਾਭ ਹੈ ਉਹ ਵੀ ਤੁਹਾਨੂੰ ਫਿਰ ਨਹੀਂ ਮਿਲੇਗਾ, ਕਿਉਂਕਿ ਬਿਜਲੀ ਚੋਰੀ ਜਿਹੜੀ ਹੈ ਉਹ ਸਭ ਤੋਂ ਮਾੜੀ ਹੈ। ਜਦ ਗੌਰਮੈਂਟ ਸਾਡੀ ਮਦਦ ਕਰ ਰਹੀ ਹੈ ਸਾਡੇ ਖਰਚੇ ਘਟਾਉਣ ਲਈ ਤੇ ਅਸੀਂ ਗੌਰਮੈਂਟ ਦਾ ਨਜਾਇਜ਼ ਫਾਇਦਾ ਚੁੱਕ ਰਹੇ ਹਾਂ, ਤਾਂ ਫਿਰ ਗੱਲ ਠੀਕ ਨਹੀਂ ਲੱਗਦੀ। ਸੋ ਦੋਸਤੋ, ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਸੋ ਹੋਰ ਅਪਡੇਟ ਜਿਹੜੀ ਵੀ ਸਾਡੇ ਕੋਲ ਗੌਰਮੈਂਟ ਵੱਲੋਂ ਪਹੁੰਚਦੀ ਹੈ, ਅਸੀਂ ਤੁਹਾਡੇ ਨਾਲ ਨਿਤ ਦਿਨ ਸਾਂਝੀ ਕਰਦੇ ਹਾਂ, ਕਰਦੇ ਰਵਾਂਗੇ। ਸੋ ਤੁਹਾਨੂੰ ਕੀ ਲੱਗਦਾ ਹੈ, ਜਿਹੜੀ ਗੌਰਮੈਂਟ ਨੇ ਛੇ ਸੌ ਯੂਨਿਟ ਫ੍ਰੀ ਬਿਜਲੀ ਦਿੱਤੀ ਹੈ ਉਹ ਸਹੀ ਹੈ, ਜਾਂ ਫਿਰ ਤੁਹਾਨੂੰ ਲੱਗਦਾ ਹੈ ਗੌਰਮੈਂਟ ਨੂੰ ਜਿਹੜਾ ਯੂਨਿਟ ਦਾ ਰੇਟ ਹੈ ਉਹ ਘਟਾ ਦੇਣਾ ਚਾਹੀਦਾ ਹੈ, ਸਭ ਨੂੰ ਜਿਹੜਾ ਬਰਾਬਰ ਇਹਦਾ ਲਾਭ ਜਿਹੜਾ ਉਹ ਮਿਲਣਾ ਚਾਹੀਦਾ ਹੈ? ਜੇਕਰ ਤੁਸੀਂ ਇਹਨਾਂ ਵਿਚਾਰਾਂ ਨਾਲ ਸਹਿਮਤ ਹੋ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਟਾਈਪ ਕਰ ਸਕਦੇ ਹੋ। ਜੇ ਨਹੀਂ ਸਹਿਮਤ ਹੋ ਤਾਂ ਵੀ ਤੁਸੀਂ ਆਪਣੇ ਵਿਚਾਰ ਜਿਹੜੇ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ। ਅਸੀਂ ਇਹ ਜ਼ਰੂਰ ਗੱਲ ਦੇਖਾਂਗੇ ਕਿ ਕਿੰਨੇ ਪਰਸੈਂਟ ਹਾਂ ਦੇ ਵਿੱਚ ਕਮੈਂਟ ਆਏ ਨੇ ਤੇ ਕਿੰਨੇ ਪਰਸੈਂਟ ਲੋਕ ਇਹਦੇ ਨਾਲ ਸਹਿਮਤ ਨਹੀਂ ਨੇ। ਜੇਕਰ ਸਾਨੂੰ ਲੱਗਿਆ ਕਿ ਹਾਂ ਦੇ ਵਿੱਚ ਜ਼ਿਆਦਾ ਕਮੈਂਟ ਆਏ ਨੇ ਤੇ ਨਾ ਦੇ ਵਿੱਚ ਘੱਟ ਆਏ ਨੇ, ਜਾਂ ਨਾ ਦੇ ਵਿੱਚ ਜ਼ਿਆਦਾ ਆਏ ਨੇ, ਹਾਂ ਦੇ ਵਿੱਚ ਘੱਟ ਆਏ ਨੇ, ਉਹ ਅਸੀਂ ਗੌਰਮੈਂਟ ਨਾਲ ਫੀਡਬੈਕ ਤੁਹਾਡਾ ਸਾਂਝਾ ਜ਼ਰੂਰ ਕਰਾਂਗੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ, ਧੰਨਵਾਦ, ਧੰਨਵਾਦ।